ਸਤਿ ਸ਼੍ਰੀ ਅਕਾਲ ਜੀ। ਅੱਜ ਹੈਗਾ ਪੰਜ ਸਤੰਬਰ, ਸੋ ਅੱਜ ਅਸੀਂ ਫੇਰ ਪਹੁੰਚੇ ਹਾਂ ਜੀ ਸਤਲੁਜ ਦੇ ਕੰਢੇ ਤੇ ਤੁਸੀਂ ਦੇਖ ਲਓ ਵੀ ਸਤਲੁਜ ਦਾ ਜਿਹੜਾ ਬਹਾਅ ਆ ਬਿਲਕੁਲ ਵੀ ਨਹੀਂ ਘਟਿਆ ਹੈਗਾ ਕਿ ਬਲਕਿ ਅ, ਸਾਈਡਾਂ ਤੋਂ ਉਹਨੂੰ ਹੋਰ ਖਾਰ ਰਿਹਾ ਗਾ ਤੇ ਹੋਰ ਪਾਣੀ ਮੇਰੇ ਹਿਸਾਬ ਨਾਲ ਵੱਧਦਾ ਜਾ ਰਿਹਾ ਤੇ ਕੁਝ ਪਾਣੀ ਫਸਲਾਂ ਵਿੱਚ ਵੀ ਗਿਆ ਗਾ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਤੇ ਵਾਹਿਗੁਰੂ ਪਰਮਾਤਮਾ ਸਾਡੇ ਪੰਜਾਬ ਤੇ ਮਿਹਰ ਕਰੇ। ਦੇਖ ਕੇ ਦਰਿਆ ਨੂੰ ਇੰਝ ਲੱਗ ਰਿਹਾ ਜੀ ਵੀ ਬਿਲਕੁਲ ਵੀ ਨਹੀਂ ਪਾਣੀ ਘਟਿਆ ਤੇ ਬਹੁਤ ਡਰ ਲੱਗ ਰਿਹਾ ਕਿਉਂਕਿ ਇਹ ਸਾਡੇ ਪੰਜਾਬ ਨੂੰ, ਅ, ਸਾਡੇ ਪੰਜਾਬ ਦੇ ਪਿੰਡਾਂ ਨੂੰ ਬਰਬਾਦ ਕਰ ਸਕਦਾ ਹੈ ਕਿਉਂਕਿ ਦਿਨੋਂ ਦਿਨ ਦੇਖੋ ਪਾਣੀ ਦਾ ਵਹਾਅ ਓਨਾ ਹੀ ਆ, ਬਿਲਕੁਲ ਵੀ ਨਹੀਂ ਘਟਿਆ। ਅਸੀਂ ਅੱਜ ਦੋ ਦਿਨ ਬਾਅਦ ਆਏ ਹਾਂ ਜੀ ਸਤਲੁਜ ਦੇ ਦਰਿਆ ਦੇ ਕੰਢੇ ਤੇ ਵੀ ਇੰਝ ਲੱਗਦਾ ਜਿਵੇਂ ਹੋਰ ਅ, ਵੱਧ ਗਿਆ ਹੁੰਦਾ ਗਾ ਪਾਣੀ, ਸਾਈਡਾਂ ਤੋਂ ਵੀ ਖਾਰ ਕੇ ਬਹੁਤ ਜ਼ਿਆਦਾ ਵੱਧ ਗਿਆ ਗਾ। ਸੋ ਜਿੱਦਾਂ ਇਹਦਾ ਬਹਾਅ ਆ ਵੀ ਪਿੰਡਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਕਰ ਸਕਦਾ, ਫਸਲਾਂ ਨੂੰ ਤਾਂ ਦੇਖੋ ਕਰ ਹੀ ਰਿਹਾ ਕਿਉਂਕਿ ਕੁਛ ਫਸਲਾਂ ਅ, ਨੂੰ ਨੁਕਸਾਨ ਕੀਤਾ ਵੀ ਹੈ। ਸੋ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਕਿ ਸਾਡੇ ਪੰਜਾਬ ਨੂੰ ਹੁਣ ਬਖਸ਼ੇ ਤੇ ਜਿਹੜਾ ਪਾਣੀ ਹੈ ਘਟੇ, ਸੋ ਰਾਹਤ ਮਿਲੇ ਸਾਡੇ ਲੋਕਾਂ ਨੂੰ ਜੀ। ਪਰਮਾ ਉਹ ਦੇਖੋ ਜੀ, ਦਰਿਆ ਦੇ ਵਿੱਚ ਦਰਖਤ ਤਰਿਆ ਜਾ ਰਿਹਾ ਹੈ ਕਿ ਇੱਥੋਂ ਤੱਕ ਵੀ ਇਹ ਪਾਣੀ ਆ ਜਿਹੜਾ ਦਰਖਤਾਂ ਨੂੰ ਵੀ ਨਹੀਂ ਬਖਸ਼ਦਾ ਉਹ। ਸੋ ਕਿਸਾਨ ਵੱਢ ਵੀ ਰਹੇ ਆ ਜੀ ਦਰਖਤਾਂ ਨੂੰ ਕਿਉਂਕਿ ਉਹ ਹੋਰ ਪਾਣੀ ਜਿਹੜਾ ਖਾਰਾਂ ਪਾ ਰਿਹਾ। ਉਹ ਦੇਖੋ ਜੀ।